ਲਓ ਵੀ ਮਿੱਤਰੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ shonkipb ਤੀਹ ਚੈਨਲ ਦੇ ਨਾਲ। ਦੋਸਤੋ, ਸਾਹਮਣੇ ਤੁਸੀਂ ਦੇਖ ਰਹੇ ਆ ਮਹਾਨ ਸ਼ਖਸੀਅਤਾਂ ਪਹੁੰਚ ਚੁੱਕੀਆਂ ਕੋਠੇ ਕੋਹਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ। ਤੇ ਪਹਿਲਾ ਦਿਨ ਆ ਦੋਸਤੋ ਅੱਜ ਮੰਡੀ ਦਾ, ਬੱਕਰਾ ਮੰਡੀ ਬਾਈ ਰਾਜਵੀਰ ਸਿੰਘ ਪੁਲਸੀਆ ਇਹ ਲਵਾ ਰਿਹਾ ਤੇ ਹਰ ਮੰਗਲਵਾਰ ਨੂੰ ਲੱਗਿਆ ਕਰੂਗੀ। ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰ ਆ ਤੇ ਵਪਾਰੀ ਵੀਰ ਆ, ਇੱਥੇ ਜ਼ਰੂਰ ਪਹੁੰਚਿਆ ਕਰੋ ਤੇ ਬਹੁਤ ਵਧੀਆ ਪ੍ਰਬੰਧ ਆ ਦੋਸਤੋ, ਹਰ ਪੱਖ ਤੋਂ ਚੰਗੇ ਆ ਤੇ ਤੁਸੀਂ ਵੀ ਜ਼ਰੂਰ ਪਹੁੰਚਣਾ ਤੇ ਵਿਖਾਉਣੇ ਆ ਦੋਸਤੋ ਤੁਹਾਨੂੰ ਲਾਈਵ ਸੌਦੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ।
ਕਿੰਨੇ ਦੀ ਵਾਂ
ਬਾਈ ਤੁਸੀਂ ਦੱਸੋਗੇ ਤਾਂ।
ਹਾਂ ਬਈ ਜੱਗੀ, ਕਾਹਦਾ ਸੌਦਾ?
ਆ ਬੱਕਰੀ ਦਾ ਬਾਈ, ਆ ਚਿੱਟੀ ਦਾ ਤੇ ਆ ਪਾਠਾ ਮਗਰ ਪੱਠ ਵਿਖਾਈ ਮਾੜਾ।
ਕਿਹੜੀ ਦਾ? ਲਓ ਵੀ ਆਹ ਬੱਕਰੀ ਆ ਗੁਲਾਬੀ ਕੰਨ ਵਾਲੀ ਤੇ ਆਹ ਪਾਠਾ, ਇਹਦੇ ਵੀ ਕੰਨ ਗੁਲਾਬੀ ਆ।
ਆ
ਤੇ ਬਾਈ ਪਿੰਡ ਕਿਹੜਾ ਆਪਣਾ?
ਭਲਾਈਆਂ ਨਾ ਵੀਰੇ,
ਭਲਾਈ ਆਣੇ ਤੋਂ ਆਏ ਆ ਵੀਰ। ਤੇ ਕਿੰਨੇ ਨਾਗ ਲੈ ਕੇ ਆਏ ਬਾਈ?
ਛੇ ਨਗ ਵੀਰੇ।
ਛੇ ਨਾਗ।
ਫੜ ਲੈਣ ਤੇ ਖੁੱਲਾ।
ਤੇ ਇਹ ਪੱਠ ਤੇ ਬੱਕਰੀ, ਬੱਕਰੀ ਗੱਭਣ ਦਾ ਨਹੀਂ ਦੁਬਾਰਾ?
ਨਹੀਂ ਜੀ, ਤੀਹ ਹਜ਼ਾਰ ਜੀ।
ਕੀ ਮੰਗਿਆ ਇਹਦਾ ਮੁੱਲ? ਤੀਹ ਹਜ਼ਾਰ।
ਹਾਂਜੀ।
ਹਾਂ ਬਈ ਜੱਗੀ ਦੱਸ ਵੀ,
ਆ ਫੜ, ਉਹ ਦੱਸ ਦਿਆ ਫੇਰ ਹੀ ਦੱਸਾਂਗੇ।
ਨਹੀਂ ਦੱਸੋ ਜੀ।
ਫੜੇਗਾ ਸਾਈ ਪੰਦਰਾਂ ਹਜ਼ਾਰ ਦੀ ਦੇ ਪਾ, ਖੁਸ਼ ਹੋ।
ਸਾਈ ਫੜ ਲਾ।
ਉਹ ਨਹੀਂ
ਕੌਣ ਲੈਂਦਾ ਬਾਈ?
ਬਾਈ ਨੂੰ ਦਵਾਉਂਦੇ ਕਾਲੇ ਪਾ ਪਸੰਦ ਆ, ਮੁੱਲ ਪਸੰਦ ਲੈ ਪਾ।
ਬਾਈ ਕਾਲਾ ਲੈਂਦਾ। ਠੀਕ ਆ ਬਾਈ, ਪਸੰਦ ਆ ਤੇਰੇ? ਠੀਕ ਆ, ਕਰ ਵੀ ਸੌਦਾ।
ਨਹੀਂ ਵੀਰੇ ਯਾਰ, ਨਹੀਂ ਨਹੀਂ, ਮੈਂ ਕਿਹਾ ਤੂੰ ਦੱਸ।
ਕੀ ਕਹਿੰਦਾ? ਹਾਂ ਨਾ ਛੰਡ ਕੇ ਕਹਿ। ਉਹ ਵੀਹ ਤੋਂ ਨਰਮ ਉਹ ਤੂੰ ਤਾਂ ਇੰਨਾ ਮੰਗ ਲਿਆ ਤੀਹ ਤੀਹ ਹਜ਼ਾਰ ਥੋੜਾ ਹੁਣ ਬੱਕਰੀਆਂ ਦਾ।
ਦੇਣ ਲੈਣ ਵਾਲੀ ਗੱਲ ਕਰ,
ਚਲੋ ਕੋਈ ਨਹੀਂ ਵੀਰੇ, ਨਹੀਂ ਨਹੀਂ ਠੀਕ ਲੱਗਦੀ ਤਾਂ।
ਜਾਇਜ਼ ਕਹਿ, ਵੀਹ ਤੋਂ ਨਰਮ ਛੰਡ ਕੇ ਰਾਹ ਗਿਆ ਇੱਕੋ ਹੀ ਕਹਦੇ ਬਾਈ ਨੇ।
ਰਾਹ ਦੇ ਵੀਹ ਤੋਂ ਥੱਲੇ ਹੋ ਕੇ ਬੋਲ।
ਹਾਂ, ਵੀਹ ਤੋਂ ਨਰਮ,
ਨਹੀਂ, ਵੀਹ ਤੋਂ ਪਰ ਨਹੀਂ ਨਹੀਂ ਨਹੀਂ
ਵੀਹ ਦੀ ਤੇ ਫਿਰ ਮਹਿੰਗੀ ਹੋ ਜੂ ਜਦੋਂ ਵੀਹ।
ਨਹੀਂ ਨਹੀਂ, ਵੀਹ ਵੀਹ ਦੀ ਵੀ ਤੂੰ ਕਹਿਣਾ, ਮੈਂ ਨਹੀਂ ਕਹਿੰਦਾ ਵੀਹ ਦੀ।
ਹੂੰ, ਜਾਇਜ਼ ਕਹਿ। ਹਾਂ ਨਾ ਵੀਹ ਕਹਿੰਦਾ ਇੱਕੋ ਕਹੇ।
ਨਹੀਂ ਨਹੀਂ, ਮੈਂ ਕਿਹਾ ਯਾਰ
ਪੱਠ ਦੇ ਗੋਡੇ ਵੀ ਥੋੜੇ ਨੁਕਸ਼ ਵਾਲੇ ਆ।
ਹਾਂ ਹੈਗੇ ਪੂਰੇ ਉੱਠੇ ਪਏ ਆ। ਹੂੰ,
ਹੂੰ
ਹੈਗਾ ਹੈਗਾ
ਇਹ ਬਲੱਡ ਲਾਈਨ 'ਚ ਹੀ ਹੋ ਜਾਂਦਾ, ਜਦੋਂ ਇੱਕ ਦੇ ਹੋ ਜੇ ਦੂਜੇ ਦੇ ਵੀ ਉਵੇਂ ਗਾਂਹ ਖੂਨ 'ਚ ਤੁਰਿਆ ਹੁੰਦਾ।
ਕੱਸ ਕੇ ਬੰਦੀ।
ਬੋਲੀ ਛੰਡ ਕੇ ਬਾਈ ਕਿੰਨੇ ਹੀ ਦੇਂਗਾ,
ਵੀਹ ਤੋਂ ਉੱਪਰ ਉੱਪਰ ਦੇਊਂਗਾ ਬਈ। ਨਹੀਂ
ਕਿੰਨੇ ਉੱਤੇ ਦੇਂਗਾ ਵੀਹ ਤੋਂ?
ਵੀਹ ਤੋਂ ਨਰਮ ਹੋ ਯਾਰ, ਮੈਂ ਤਾਂ ਕਹਿੰਦਾ ਹਨਾ ਵੀ।
ਹਾਂ, ਘਰੇ ਕਿ ਇਹੀ ਸੀ
ਆਹੀ ਸੀ।
ਓਏ ਆ ਮਿਸਤਰੀ ਵਾਲੀ ਆ, ਓਏ ਬਣਵਾ ਲਾਂਗੇ ਤੇ ਇੱਥੋਂ ਗਲਾਈ ਵਾਲਾ ਕੋਈ ਕੋ- ਕੋਠੀ ਤੇ ਇੱਥੋਂ
ਨਹੀਂ ਭਰਾ, ਨਹੀਂ, ਮੇਰੀ ਗੱਲ ਤਾਂ ਸੁਣ ਲੈ।
ਕੋਠਾ ਬਣਾ ਲੈ ਗਲਾਈ ਵਾਲਾ ਹੈ।
ਐਵੇਂ ਬਾਹਲੀਆਂ ਗੱਲਾਂ ਦਾ ਬਾਈ ਯਾਰ ਫਾਇਦਾ ਨਹੀਂਗਾ।
ਜਾਇਜ਼ ਕਹਦੇ। ਹਾਂ ਨਾ ਕੋਈ
ਮੈਂ ਦੱਸਤਾ ਬਾਈ ਨੂੰ, ਇੱਕੋ ਹੀ ਦੱਸਤਾ, ਐਵੇਂ ਬਾਹਲੀਆਂ ਗੱਲਾਂ ਦਾ ਬਾਈ ਯਾਰ ਫਾਇਦਾ ਨਹੀਂ ਕੋਈ।
ਇਹ ਯਾਰ ਚੌਵੀ ਦੀ ਕਹਿੰਦਾ, ਚੌਵੀ ਦੀ ਮਹਿੰਗੀ। ਮੈਂ ਕਿਹਾ ਵੀਹ ਤੋਂ ਨਰਮ ਹੋ, ਹੁਣ ਤਾਂ ਪੰਦਰਾਂ ਹੀ ਕਿਹਾ ਕਰਾਂ।
ਇਹ ਬੋਡੀ ਝਾਕ ਆਪਦੀ ਮਰਜ਼ੀ ਨਹੀਂ, ਪੰਦਰਾਂ ਕਹਤਾ।
ਬੋਡੀ ਝਾਕ
ਪੱਠ ਦੇ ਗੋਡਿਆਂ 'ਚ ਵੀ ਬਾਈ ਨੁਕਸ ਆ ਯਾਰ,
ਉਹ ਸੋਲਾਂ ਦਿੰਦਾ।
ਗਾਂ ਬੱਚਿਆਂ ਵਾਲੀ ਖਬਰ।
ਕਿੰਨੇ ਦੀ ਕਹਿੰਦਾ? ਪਰ ਇੱਕੋ ਕਹੇਗਾ ਹਾਂ ਨਾ।
ਦੱਸਤਾ ਬਾਈ ਯਾਰ, ਦੱਸਤਾ, ਅਖੀਰ ਦੱਸਤਾ।
ਹਾਂ, ਬੋਡੀ ਝਾਕ ਕਰਦਾ ਕਾਲੇ ਹੈ ਕਾਲਾ ਭਵੇਂ
ਤੜਕੇ ਯਾਰ ਫਿਰ ਠੰਡਾ ਹੋ ਜੇ।
ਹੂੰ
ਬੋਡੀ ਦੀ ਝਾਕ ਕੜਾ
ਕਸਾ ਲਖਾ ਪੁੱਛ ਮਾੜਾ ਮੋਟਾ
ਲੈ
ਸੌਦਾ ਹੋਇਆ ਕਰਾਇਆ ਹੋਊ।
ਨਹੀਂ ਭਰਾ ਯਾਰ, ਜਦੋਂ ਮੈਂ ਤੈਨੂੰ ਦੱਸ ਕੋਈ ਫਾਇਦਾ ਕੋਈ ਗੱਲਾਂ ਦਾ।
ਕਿੰਨੇ ਦੇ ਪਰ ਗਏ ਛੱਡ ਕੇ ਤੇ ਵਿਕੂਗਾ ਤਾਂ
ਤੈਨੂੰ ਦੱਸ
ਸੌ ਪਾਇਆ ਥੋੜੀ ਵਿਕਦਾ ਹੁੰਦਾ ਬਾਈ ਯਾਰ।
ਸੌ ਪਾਇਆ ਤਾਂ ਵਿਕਦਾ ਨਹੀਂ ਮਾਲ ਬਾਈ।
ਚਲੋ ਕੋਈ ਨਹੀਂ ਬਾਈ ਯਾਰ, ਨਹੀਂ ਲੈਣਾ ਤਾਂ ਤੁਹਾਡੀ ਖੁਸ਼ੀ ਹੈ।
ਨਹੀਂ ਨਹੀਂ ਉਹ ਤਾਂ ਕੋਈ ਨਹੀਂ,
ਹੈ
ਸੌਦਾ ਤਾਂ ਬਾਈ ਕੀਤੇ ਤੋਂ ਹੀ ਹੋਊਗਾ।
ਜਚੇ ਨਾਲ ਹੀ ਆ ਸੌਦਾ। ਇੱਕੋ ਹੀ ਕਹਦੇ ਬਾਈ, ਇੰਨੇ ਤੋਂ ਘੱਟ ਨਹੀਂ ਵੇਚਦਾ।
ਤੈਨੂੰ ਦੱਸਤਾ ਬਾਈ ਯਾਰ, ਨਹੀਂ ਬਾਈ ਯਾਰ ਆਪਣਾ।
ਆ ਪੀਰੋ ਨਾ ਧੱਕਾ ਕਰੋ। ਤੇ ਉਹਦਾ ਕੀ ਮੁੱਲ ਆ ਡੱਬੀ ਦਾ?
ਹਾਂ
ਚਲੋ ਠੀਕ ਆ ਬਾਈ, ਕੋਈ ਗੱਲ ਨਹੀਂ, ਜੇ ਸੌਦਾ ਬਾਈ ਕਿਸੇ ਹੋਰ ਵੀਰ ਨੇ ਕੀਤਾ ਤੁਹਾਨੂੰ ਲਾਈਵ ਦਿਖਾਵਾਂਗੇ।
ਤੇ ਕਾਲੇ ਨੂੰ ਪਾਸਾ ਹੋ ਜਾਊਗਾ ਇੱਥੇ ਰੋਕ।
ਲਓ ਵੀ ਦਲਾਲਾਂ ਦੇ ਕੁੰਡੇ ਅੜ ਗਏ ਅੱਜ।
ਨਹੀਂ ਨਹੀਂ ਕਰਾ ਦੇ ਯਾਰ, ਹੈਗਾ ਟਾਈਮ ਤੇਰੇ ਕੋਲ।
ਨਹੀਂ ਯਾਰ ਆਲਾ ਤੂੰ ਪਾਲੀ ਰੱਖੀ, ਵੀਹ ਹਜ਼ਾਰ ਦੀ ਹੋ ਗਈ ਫੜ।
ਨਹੀਂ ਨਹੀਂ ਭਰਾ ਯਾਰ,
ਲੈਂਦਾ ਕੌਣ ਐ ਤਾਂ ਪੁੱਛ ਲੈ।
ਜਾਂ ਫੜ ਕੋਈ ਲੱਖੇ ਦੀ ਹੋ ਗਈ
ਨਹੀਂ ਕੋਈ ਨੀ ਲੈਂਦਾ।
ਕੋਈ ਲੈਂਦਾ ਵਾ ਯਾਰ, ਤੂੰ ਸੌਦਾ ਕਰ,
ਫੜ ਦੀ ਵੀਹ ਹਜ਼ਾਰ ਦੀ ਹੋ ਗਈ ਫੜ।
ਕਰ ਕਰ ਲੈਨੇ ਆ।
ਸਾਈ ਨੂੰ ਹੱਥ ਹੀ ਨਹੀਂ ਪਾਉਂਦਾ।
ਗਾਹਕ ਬਾਅਦ ਚ ਠਾਵਾਂਗੇ। ਪਾਲਾ ਬਾਈ,
ਨਹੀਂ ਨਹੀਂ ਭਰਾ ਯਾਰ,
ਪਾਲਾ ਵੀਹ ਦੀ ਹੋ ਗਈ।
ਤੜਕੇ ਤੜਕੇ ਰੁਪਈਏ ਆਉਂਦੇ ਆ।
ਉਹ ਗਾਂ ਲੈ ਲੈ ਦੁੱਧ ਵਾਲੀ ਕੋਈ ਵੇਖੀ ਜਾਈ ਬੱਕਰੀ। ਹਾਂ ਵੇਖੀ ਚੱਲ ਨਾ ਲਵਾ ਦੇ ਗੋਗੜੇ ਚੜਾ।
ਨਹੀਂ ਯਾਰ ਬਾਈ ਯਾਰ,
ਹਾਂ
ਉਹ ਮੇਰੇ ਵਾਂਗੂ ਇਹ ਪੀਂਦਾ ਹੀ ਨਹੀਂ ਹੋਣਾ ਦੁੱਧ ਦਾ।
ਯਾਰ ਬਾਈ ਕੋਈ ਫਾਇਦੇ ਵਾਲੀ ਗੱਲ ਹੋਵੇ ਫੇਰ ਵੀ ਹੋਵੇ ਯਾਰ, ਕੋਈ ਮੈਂ ਹੁਣ ਪੱਲਿਓਂ ਪਾ ਕੇ ਤਾਂ ਦਿੰਦਾ ਨਹੀਂ।
ਹੋਰ ਕੀ ਹੈ ਯਾਰ। ਪਾਸੇ ਓਏ ਰਾਜਵੀਰ ਤੇਰੇ ਵੀਹ ਹਜ਼ਾਰ ਦੀ ਕਹਿਦੀ ਰਾਜਵੀਰ।
ਨਹੀਂ ਬਈ, ਆਪਣੇ ਚ ਬੋਲਨੀ ਆਪਾਂ ਅਠਾਰਾਂ ਹਜ਼ਾਰ ਦੀ ਬੋਲਨੀ।
ਉਹ ਕੋਈ ਨਹੀਂ, ਵੀਹ ਲਾਤਾ ਤਾਂ ਫੇਰ ਕੀ ਹੋ ਗਿਆ, ਕੋਈ ਨਹੀਂ,
ਓ ਯਾਰ ਐਂ ਕਿਵੇਂ ਲਾਤਾ ਯਾਰ, ਹੈ ਫਿਰ ਉਹੀ ਗੱਲ ਪੁੱਠੀ ਗਾ, ਉੱਥੇ ਤੁਸੀਂ ਨੇੜੇ ਵੀ ਨਹੀਂ ਆਉਣਾ।
ਉਹ ਨਹੀਂ ਭੱਜਦਾ ਯਾਰ, ਕਿੱਧਰ ਪੈਸੇ ਦਾ ਮੈਂ ਹੀ ਦੇਣੇ ਨਾ
ਹਜ਼ਾਰ ਨਾਲ ਨਹੀਂ ਚੱਲਣਾ ਕੰਮ।
ਲੈ ਬਾਈ ਗੱਲ ਸੁਣ ਲੈ,
ਲੈ ਵੀ ਹੁਣ ਹੁਣ ਦੇਣੀ ਪਊਗੀ।
ਉਹ ਅਠਾਰਾਂ ਦਵਾ ਦੀ ਲੈਣੀ ਨਾ ਰੂ ਪਾਉਣੀ ਪਊ।
ਪਰੇ ਹੋ ਜਾ, ਪਰੇ ਹੋ ਜਾ ਤੂੰ ਯਾਰ, ਇੱਧਰ ਹੋ ਜਾ।
ਉਹ ਯਾਰ ਹੋ ਜਾ ਪਾਸੇ ਤੂੰ, ਪਰੇ ਹੋ ਜਾ ਹੁਣ। ਕੁੰਡੀਆਂ ਦੇ ਸਿੰਗ ਫਸ ਗਏ ਹੁਣ। ਹੈਂ, ਸਮਝਾ ਕੇ ਲੈ ਪੂਰਾ।
ਯਾਰ ਬਾਈ
ਮੈਂ ਲੈ ਲੈ ਕੇ ਵਿਖਾਉਂਦਾ ਜੋ ਕਾਲ ਤਾਂ ਨਾ
ਚਲ ਉਹਨੂੰ ਤਾਂ ਆਪਾਂ ਬਾਈ ਨੂੰ ਤਾਂ ਆਂਦੇ ਵੀ ਨਹੀਂ।
ਹਾਂ ਬਈ, ਕਿੰਨੇ ਦੀ ਕਰਤੀ?
ਬਹਿਸ ਓਏ, ਹਜੇ ਨਹੀਂ ਦੱਸਣੀ, ਹਜੇ ਦੱਸਣੀ ਨਹੀਂ,
ਨਹੀਂ ਹੋਈ ਵੀਰੇ, ਨਹੀਂ।
ਊਂ ਕਰਤੀ।
ਖੜ ਜਾ। ਆਹੋ ਹਾਂ ਨਾ ਹੁੰਦੇ ਵੇਖੀ ਰਾਈ ਵੀ ਸਮਝਾਈ।
ਆ ਵੀ ਕੁੰਡੀਆਂ ਦੇ ਸਿੰਗ ਫਸੇ ਪਏ ਆ। ਕਿੰਨੇ ਦੀ ਕਰਤੀ?
ਓਏ ਯਾਰ ਇਹਨੇ ਤੇ ਮੈਂ ਧੱਕਦੀ ਬਾਈ ਯਾਰ।
ਇੱਧਰ- ਓ ਯਾਰ ਇੱਥੇ ਦਾ ਖੜ ਤੂੰ,
ਆਹੋ
ਕਿੰਨੇ ਕਰਾਈ ਆ?
ਰੋਲਾ ਕਿਉਂ ਪਾਉਣਾ ਯਾਰ ਉਹਦੇ ਨਾਲ, ਮੈਨੂੰ ਲੜਾਏਂਗੇ ਦਲਾਲ ਜੇ ਨਾਲ।
ਓ ਬੱਲੇ, ਮਾਰਦੇ ਥਾਪੀ ਬਾਈ। ਓ ਕਰਤਾ ਸੌਦਾ ਪਹਿਲਾਂ
ਬਾਈ ਆਪਣਾ ਨਾਮ ਵੀ, ਆਪਣਾ ਨਾਂ ਕੀ ਹੈ ਬਾਈ ਪਹਿਲੇ ਸੌਦੇ ਦਾ?
ਪਹਿਲੇ ਸੌਦਾ ਬਾਈ ਨਹਿਰੂ ਨੇ ਕਰਾਇਆ, ਬਾਈ ਨੇ ਵੀ ਜ਼ੋਰ ਲਾਇਆ ਬਾਈ, ਰਲਮਾ ਜ਼ੋਰ ਲਾਇਆ, ਬਹੁਤ ਬਹੁਤ ਧੰਨਵਾਦ। ਪਹਿਲਾ ਸੌਦਾ ਕਰਾਇਆ ਬਾਈ, ਕਿੰਨੇ ਦਾ ਕਰਤਾ ਹੁਣ ਬੋਲਦੀ?
ਪੂਰੇ ਇੱਕੀ ਹਜ਼ਾਰ ਦਾ ਹੋ ਗਿਆ
ਵਾਹ ਬਾਈ ਵਾਹ, ਕਿਆ ਲੈ ਵੀ ਜੋੜਾ ਹੁਣ ਤੁਹਾਨੂੰ ਦਿਖਾਉਣੇ ਆ।
ਯਾਰ
ਸੌਦਾ ਬਹੁਤ ਚਿਰ ਚ ਹੋਇਆ ਤੇ ਪਰ ਸ਼ਾਰਟ ਥੋੜੀ ਜਿਹੀ ਬਣਾਈ ਹੈ ਵੀਡੀਓ, ਤੁਹਾਨੂੰ ਪਸ਼ੂ ਵਿਖਾ ਦਿੰਨੇ ਆ, ਜਾਨਵਰ ਵਿਖਾ ਦਿੰਨੇ ਕਿਹੜਿਆਂ ਕਿਹੜਿਆਂ ਦਾ ਸੌਦਾ ਹੋਇਆ।
ਐ ਵੀ ਦੱਸ ਲਈਆਂ ਕਿਹਨੇ ਆ?
ਲਈਆਂ ਬਾਈ ਲੱਖੇ ਨੇ ਆ। ਲਓ ਵੀ ਆਹ ਹੈ ਦੋ ਜਾਨਵਰ। ਲਓ ਵੀ ਮਿੱਤਰੋ, ਹੈਦਰਾਬਾਦੀ ਪਾਠਾ ਮਗਰ ਤੇ ਬੱਕਰੀ ਵੀ ਗੁਲਾਬੀ ਕੰਨਾਂ ਵਾਲੀ ਆ ਤੇ ਪੱਠ ਵੀ ਆ। ਦੇਖ ਲਓ ਤੁਸੀਂ, ਅੰਦਾਜ਼ਾ ਤੁਸੀਂ ਲਾਉਣਾ, ਖਾਲੀ ਬੱਕਰੀ ਆ। ਤੇ ਪਹਿਲਾ ਸੌਦਾ ਬਾਈ ਲੱਖੇ ਨੇ ਬੋਹਣੀ ਕੀਤੀ ਆ, ਰਿਕਾਰਡ ਤੋੜਦਾ ਬਾਈ, ਤੈਨੂੰ ਬਹੁਤ ਬਹੁਤ ਵਧਾਈਆਂ।
ਵਧਾਈਆਂ ਹੁਣ ਬਾਈ ਤੁਹਾਨੂੰ ਨਵੀਂ ਮੰਡੀ ਦੀਆਂ।
ਲਓ ਵੀ ਮਿੱਤਰੋ, ਬਾਈ ਦਾ ਰੂਹ ਦੇ ਵਾਕਫ ਤੁਸੀਂ ਹੋਵੋਗੇ, ਬਾਈ ਦਾ ਪਿੰਡ ਆ ਛੱਤਿਆਣਾ ਤੇ ਬਾਈ ਕੋਲੇ ਬਹੁਤ ਵਧੀਆ ਨਗ ਹੁੰਦੇ ਆ।
ਹਾਂ, ਆਪਾਂ ਬੱਕਰੀਆਂ ਵੀ ਲੈ ਆਏ ਆ।
ਤੇ ਬਾਈ ਬੱਕਰੀਆਂ ਕਿੰਨੀਆਂ ਲੈ ਆਇਆ ਅੱਜ ਬਾਈ?
ਆਪਣੇ ਕੋਲ ਹੈਗੇ ਅੱਠ ਦਸ ਨਾਗਾ, ਸਾਰੀਆਂ ਵੱਡੀਆਂ ਬੱਕਰੀਆਂ ਆਪਣੇ ਕੋਲ ਹੀ ਆ।
ਤੇ ਇੱਕੀ ਹਜ਼ਾਰ ਦੀ ਬੱਕਰੀ ਬਾਈ ਨੂੰ ਲੈਤੀ ਆ। ਤੇ ਸੌਦਾ ਬਾਈ ਨਹਿਰੂ ਨੇ ਤੇ ਬਾਈ
ਚੱਲ ਦਲਾਲੀ।
ਜੱਗੀ ਨੇ ਕਰਾਇਆ। ਤੇ ਬਾਕੀ ਤੁਸੀਂ ਦੋਸਤੋ ਬੰਦੋਬਸਤ ਵੇਖ ਲਓ ਇੱਥੇ ਬਹੁਤ ਹੀ ਵਧੀਆ। ਤੇ ਹਜੇ ਵੀਰ ਜਿਹੜੇ ਬੱਕਰੀ ਪਾਲਕ ਆ ਉਹ ਤੁਰੇ ਆਉਂਦੇ ਆ। ਤੇ ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਬਾਈ ਜੀ ਆਪਣੇ ਚੈਨਲ ਦੇ ਨਾਲ। ਬਾਈ ਜੀ ਕਿਹੜੇ ਪਿੰਡੋਂ ਆਏ ਜੀ ਤੁਸੀਂ?
ਕਿਹੜੇ ਪਿੰਡੋਂ?
ਪਾਗੂ ਪਾਗੂ
ਭਾਗੂ ਤੋਂ।
ਅੱਛਾ।
ਹਾਂ ਬਾਈ ਨਹਿਰੂ, ਕੀ ਮੰਗਿਆ ਸੀ ਬਾਈ ਨੇ?
ਉਹਦੇ ਨਾਲ ਕਰ ਮੁੜ ਕੇ ਐਵੇਂ।
ਕਿਉਂ ਨਹਿਰੂ, ਕੀ ਮੰਗਿਆ ਸੀ ਬਾਈ ਨੇ?
ਹਾਂ, ਬਾਈ ਨੇ ਤਾਂ ਮੰਗਿਆ ਸੀ ਪਹਿਲਾਂ ਪੰਦਰਾਂ,
ਆਹ ਬੱਕਰੇ ਦਾ ਪੰਦਰਾਂ ਹਜ਼ਾਰ ਮੁੱਲ ਮੰਗਿਆ ਸੀਗਾ ਤੇ ਕੀ ਲਾਇਆ ਬਾਈ
ਇਹਨੇ ਲਾਇਆ ਪਝੱਤਰ ਸੌ।
ਮਨਦੀਪ ਨੇ?
ਹਾਂ,
ਠੀਕ ਹੈ ਬਾਈ, ਪਝੱਤਰ ਦਸ ਦੀ
ਉਹ ਦਸ ਦਾ ਕਹਿੰਦੇ ਲੈ ਜਾਓ।
ਉਹ ਦੱਸਦਾ
ਹਾਂ ਨਾ ਆਂਦੇ ਆ।
ਹਾਂ।
ਠੀਕ ਹੈ, ਪੁੱਛ ਲਾ ਮਾਝੀ ਦਾ ਫਿਰ।
ਇਹਨੇ ਕਰਨਾ ਯਾਰ, ਐ ਮੈਂ ਮਰੀ ਜਾਂਦਾ।
ਲਓ ਵੀ ਬੱਕਰੀ ਦਾ ਜਿਹੜਾ ਸੌਦਾ ਹੋਇਆ ਬਾਈ ਪੈਸੇ ਦੇਣ ਲੱਗੇ ਆ। ਬਾਈ ਲੱਖੇ ਨੇ ਲਈ ਆ ਇਹ ਇੱਕੀ ਹਜ਼ਾਰ ਦੀ।
ਉਹ ਰੇਟ ਨਾ ਦੱਸਿਆ ਕਰ।
ਜਿਹੜੇ ਕੰਮ ਦਾ ਅਸੀਂ ਡਰਦੇ ਉਹ ਬੋਲ।
ਆਪਣੇ ਗੱਡੀ ਘੁਮਾ ਕੇ ਐ ਲਾ ਦੀ ਚੰਗਾ ਇੱਧਰ ਨੂੰ ਪੀਲਾ ਚਾਹ ਤੂੰ।
ਲਓ ਵੀ ਮਿੱਤਰੋ, ਸੌਦਿਆਂ ਦੇ ਪੈਣਗੇ ਪਟਾਕੇ ਅੱਜ, ਭਾਵੇਂ ਪਹਿਲਾ ਦਿਨ ਹੀ ਆ। ਤੇ ਬਾਈ ਲੱਖੇ ਨੇ ਬੱਲੇ ਬੱਲੇ ਕਰਾਤੀ ਪਹਿਲੇ ਆਉਣ ਸਾਰੀ।
ਬਸ ਉਹਦੇ ਨਾਂ ਦੀ ਕੋਈ ਚੀਜ਼ ਬਣਾ, ਬੱਕਰੀ ਦਾ ਕੀ ਲੈਣਾ।
ਕੀ ਚਲੋ, ਖੁਸ਼ ਆ ਬਾਈ? ਕਿਉਂ ਬਾਈ ਖੁਸ਼ ਆ?
ਛੋੜ ਮੇਰੀ ਵੀਰੇ,
ਹਾਂ ਬਾਈ।
ਠੀਕ ਆ, ਵਧੀਆ ਵੇਗੀ।
ਦੇ ਦੇ ਦੋ ਨਾਲ ਦੋ ਸੌ ਰੁਪਇਆ ਉਹਨੂੰ ਦੇ ਦੇ।
ਧੰਨਵਾਦ ਬਾਈ ਤੇਰਾ।